ਇਹ ਕੰਡੇ ਸਾਨੂੰ ਸ਼ੱਕ ਪੈਂਦਾ, ਕੰਡਾ ਬਿਲਕੁਲ ਗਲਤ ਹੈ ਜੀ, ਠੱਗੀ ਮਾਰ ਰਹੀ ਹੈ। ਇਹਦਾ ਮਤਲਬ ਸਿਰਾ ਅੱਧਾ ਅੱਧਾ ਕਿਲੋ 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 ਫਾਲਤੂ ਜਾ ਰਹੀ
ਦੋ ਆੜਤੀਆਂ ਦੇ ਮਤਲਬ ਜੀ ਕੰਡੇ 'ਚ ਜੀ ਗੜਬੜੀ ਨਿਕਲੀ ਹੈ ਜੀ।
ਕੰਡੇ ਦੇ ਵਿੱਚ ਹੀ ਉਹਨਾਂ ਨੇ ਹੇਰ ਫੇਰ ਕੀਤੀ ਹੋਈ ਆ, ਪੰਜ ਸੌ ਤੋਂ ਛੇ ਸੌ ਗ੍ਰਾਮ ਵੱਧ ਕੰਡਾ ਤੋਲ ਰਹੇ ਆ। ਇਹ ਹੇਰ ਫੇਰ ਕਿਸਾਨਾਂ ਦੇ ਨਾਲ ਲੁੱਟ ਹਰ ਵਾਰ ਮੰਡੀਆਂ ਦੇ ਵਿੱਚ ਹੁੰਦੀ ਆ, ਪਰ ਹਾਲ ਤੱਕ ਕਿਸੇ ਵੀ ਆੜ੍ਹਤੀਏ ਤੇ ਕਿਸੇ ਵੀ ਅਧਿਕਾਰੀ ਨੇ ਕੋਈ ਕਾਰਵਾਈ ਨਹੀਂ ਕੀਤੀ।
ਲੈਟਰ ਇਸ਼ੂ ਕਰ ਦਾਂਗੇ, ਉਹਦੇ ਅਕੋਰਡਿੰਗ ਜੁਰਮਾਨੇ ਜਾਂ ਜੋ ਵੀ ਬਣਦਾ ਹੋਊਗਾ ਇਹਨਾਂ ਤੇ ਕਾਰਵਾਈ ਕਰਾਂਗੇ।
ਫਸਲ ਦੇ ਤੋਲ 'ਚ ਕਿਸਾਨਾਂ ਨਾਲ ਝੋਲ ਕੀਤਾ ਜਾ ਰਿਹਾ ਹੈ। ਕਈ ਕਿਸਾਨਾਂ ਨੇ ਇਸ ਦੀਆਂ ਸ਼ਿਕਾਇਤਾਂ ਕੀਤੀਆਂ ਨੇ, ਕਹਿੰਦੇ ਸ਼ਿਕਾਇਤਾਂ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਹੋ ਰਹੀ। ਪਹਿਲਾਂ ਤਾਂ ਕੁਦਰਤ ਦੀ ਮਾਰ ਪਈ, ਉਸ ਤੋਂ ਬਾਅਦ ਕੋਈ ਹੋਰ ਜੀਵ ਜੰਤ, ਔਰ ਇਸ ਮਾਰ ਤੋਂ ਬਾਅਦ ਜਦੋਂ ਝਾੜ ਅੱਧਾ ਰਹਿ ਗਿਆ ਤੇ ਉਸ ਅੱਧੇ ਝਾੜ ਚੋਂ ਵੀ ਕੁੰਡੀ ਲਾਈ ਜਾ ਰਹੀ ਹੈ। ਕਿ ਤੁਹਾਡੇ ਨਾਲ ਵੀ ਕਿਸੇ ਜਗ੍ਹਾ ਇਸ ਤਰੀਕੇ ਦਾ ਵਾਪਰ ਰਿਹਾ ਹੈ ਜਾਂ ਸਾਰਾ ਕੁਝ ਸਮਤਲ ਹੈ? ਜ਼ਰੂਰ ਫੋਨ ਕਰਕੇ ਆਪਣੀ ਰਾਏ ਰੱਖਿਓ। ਸਾਡੇ ਫੋਨ ਨੰਬਰ ਨੇ ਜ਼ੀਰੋ ਇੱਕ ਸੌ ਬਹੱਤਰ ਏਰੀਆ ਕੋਡ ਹੈ, ਪੰਜ ਸੌ ਇੱਕ ਚੌਂਤੀ ਛੱਬੀ ਸਾਡਾ ਲੈਂਡਲਾਈਨ ਨੰਬਰ ਹੈ ਔਰ ਦੂਸਰਾ ਨੰਬਰ ਤਿੰਨ ਸੌ ਚਾਰ ਛਿਹੱਤਰ ਅੱਸੀ ਹੈ। ਪਹਿਲੇ ਇੱਕ ਰਿਪੋਰਟ ਤੇ ਨਜ਼ਰ ਮਾਰਦੇ ਹਾਂ ਕਿ ਕਿੱਥੇ ਕਿੱਥੇ ਕਿਸ ਕਿਸ ਕਿਸਾਨ ਨਾਲ ਕਿਵੇਂ ਕੁੰਡੀ ਲੱਗ ਰਹੀ ਹੈ।
ਸੰਗਰੂਰ 'ਚ ਕਿਸਾਨਾਂ ਦੇ ਨਾਲ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ ਹੈ। ਮੰਡੀ 'ਚ ਝੋਨੇ ਦੀ ਫਸਲ ਦੇ ਤੋਲ 'ਚ ਗੜਬੜੀ ਕੀਤੀ ਜਾ ਰਹੀ ਸੀ। ਜਦੋਂ ਕਿਸਾਨਾਂ ਨੂੰ ਇਸ ਬਾਬਤ ਪਤਾ ਲੱਗਿਆ ਤਾਂ ਮੰਡੀ 'ਚ ਖੂਬ ਹੰਗਾਮਾ ਹੋਇਆ। ਕਿਸਾਨ ਆਗੂ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹ ਝੋਨੇ ਦੀ ਤੁਲਾਈ ਕਰਵਾ ਰਹੇ ਸਨ। ਆੜ੍ਹਤੀ ਵੱਲੋਂ ਅਠੱਤੀ ਕਿਲੋ ਸੌ ਗ੍ਰਾਮ ਦੀ ਬਜਾਏ ਅਠੱਤੀ ਕਿਲੋ ਦੋ ਸੌ ਗ੍ਰਾਮ ਤੇ ਕੰਡਾ ਬੰਨ੍ਹ ਕੇ ਤੁਲਾਈ ਕੀਤੀ ਜਾ ਰਹੀ ਸੀ, ਪਰ ਉਸ ਨੂੰ ਝੋਨਾ ਵੱਧ ਤੋਲੇ ਜਾਣ ਦਾ ਸ਼ੱਕ ਹੋਇਆ ਤਾਂ ਉਹ ਪਿੰਡ 'ਚ ਕੰਪਿਊਟਰ ਕੰਡਾ ਲਿਆ ਕੇ ਚੈੱਕ ਕਰਨ ਲੱਗੇ ਤਾਂ ਤੋਲ 'ਚ ਫਰਕ ਪਾਇਆ ਗਿਆ। ਤੋਲ 'ਚ ਛੇ ਸੌ ਤੋਂ ਸੱਤ ਸੌ ਗ੍ਰਾਮ ਦਾ ਫਰਕ ਸੀ, ਜਿਸ ਤੋਂ ਬਾਅਦ ਕਿਸਾਨਾਂ ਨੇ ਆੜ੍ਹਤੀਏ ਖਿਲਾਫ ਸਖਤ ਕਾਰਵਾਈ ਕਰਦਿਆਂ ਲਾਇਸੈਂਸ ਰੱਦ ਕਰਨ ਦੀ ਮੰਗ ਵੀ ਕੀਤੀ।
ਸੀ ਨਾ। ਸਵੇਰੇ ਜਦੋਂ ਦੋ ਇਹਨਾਂ ਅਠੱਤੀ ਦੋ ਸੌ ਕੰਡਾ ਬੰਨਿਆ ਹੋਇਆ ਸੀ, ਠੀਕ ਹੈ, ਸਾਨੂੰ ਸ਼ੱਕ ਪਿਆ ਸੀ, ਦੂਜਾ ਆਪਦੇ ਘਰੋਂ ਕੰਡਾ ਲੈ ਕੇ ਆ ਗਏ ਜਿਹੜਾ ਹੋਰ ਦੁਕਾਨ ਤੋਂ ਚੱਕ ਕੇ। ਉਹਦੇ ਚ ਕੀ ਸੀ, ਅਠੱਤੀ ਸੱਤ ਸੌ ਸਾਢੇ ਸੱਤ ਸੌ ਸੀ। ਫਿਰ ਅਸੀਂ ਇੰਸਪੈਕਟਰ ਨੂੰ ਤੇ ਉਧਰ ਨੂੰ ਫੋਨ ਕੀਤਾ ਆਪਣੇ ਮੁਲਾਜ਼ਮ, ਉਹ ਮੁਲਾਜ਼ਮ ਆਏ ਜੀ। ਮੁਲਾਜ਼ਮ ਤੋਂ ਬਾਅਦ ਜਦੋਂ ਉਹਨਾਂ ਨੇ ਆਏ, ਸਾਨੂੰ ਇਹ ਗੱਲ ਪੁੱਛੀ ਉਹਨਾਂ ਨੇ ਮੁਲਾਜ਼ਮਾਂ ਨੇ ਵੀ ਗੱਲ ਕੀ ਹੈ। ਫਿਰ ਅਸੀਂ ਜਦੋਂ ਜੀ ਉਹਨਾਂ ਨੂੰ ਬੁਲਾ ਕੇ ਅਸੀਂ ਦੁਬਾਰਾ ਤਲਾਇਆ, ਤੋਲਿਆ, ਤਾਂ ਦੂਸਰੇ ਕੰਡੇ ਦੇ ਵੀ ਤੋਲ ਕੇ ਦੇਖਿਆ ਜਿੱਥੇ ਫਰਸ਼ੀ ਕੰਡੇ ਤੋਲਿਆ ਜੀ।
ਫਰਸ਼ੀ ਕੰਡੇ ਤੇ
ਫਰਸ਼ੀ ਕੰਡੇ ਦੇ ਉੱਤੇ ਵੀ ਚਾਰ ਸੌ ਪੰਜ ਸੌ ਗ੍ਰਾਮ ਫਾਲਤੂ ਹੈ ਹਰ ਇੱਕ ਚੀਜ਼। ਤੇ ਇਹਦਾ ਮਤਲਬ ਸਾਡੇ ਜਿਹੜਾ ਦਰਸ਼ਨ ਆੜ੍ਹਤੀ ਇਹਨਾਂ ਦਾ ਕੰਡਾ ਖਰਾਬ ਹੈ ਜੀ। ਇਹ ਕੰਡੇ ਸਾਨੂੰ ਸ਼ੱਕ ਪੈਂਦਾ, ਕੰਡਾ ਬਿਲਕੁਲ ਗਲਤ ਹੈ ਜੀ, ਖਰਾਬ ਹੈ ਜੀ, ਠੱਗੀ ਮਾਰ ਰਹੀ ਹੈ। ਇਹਦਾ ਮਤਲਬ ਸਿਰਾਂ ਸਾਡੇ ਜ਼ਿਮੀਂਦਾਰਾਂ ਨੂੰ ਨਹੀਂ ਹੈ ਬੈਠੇ, ਅੱਧਾ ਅੱਧਾ ਕਿਲੋ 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 ਫਾਲਤੂ ਜਾ ਰਹੀ ਹੈ ਜੀ। ਜਦੋਂ ਇੰਸਪੈਕਟਰ ਲਾ ਕੇ ਚਲਾ ਗਿਆ ਜੀ, ਉਹਦੇ ਚ ਸਤਾਰਾਂ ਮੋਚਰ ਹੈ, ਸਤਾਰਾਂ ਮੋਚਰ ਤਾਂ ਜਿਹੜਾ ਬਣਦਾ ਹੈ ਅਠੱਤੀ ਦੋ ਸੌ ਬਣਦਾ, ਉਹ ਲਵੇ ਸੱਤ ਤੋਂ ਪਰ ਗੱਲ ਵੀ ਅਸੀਂ ਉਹ ਤੋਂ ਨਹੀਂ ਇਨਕਾਰ ਕਰਦੇ, ਨਹੀਂ ਦਿੰਦੇ ਅਸੀਂ, ਪਰ ਇਹ ਉਹਦੇ ਚ ਠੱਗੀਆਂ ਲਾ ਰਹੇ ਨੇ ਸਾਡੇ ਨਾਲ।
ਜਦੋਂ ਰੌਲਾ ਪੈ ਗਿਆ, ਇੱਕ ਇਹ ਵੀ ਦੇਖਿਆ ਵੀ ਉਹ ਤੋਂ ਬਾਅਦ ਜਿਹੜੇ ਗੱਟੇ ਉਤਰੇ ਆ ਇਹਦੇ ਕੰਡੇ ਤੇ, ਉਹ ਸੈਂਤੀ ਸੱਤ ਸੌ ਅੱਠ ਸੌ ਵੀ ਤੋਲਿਆ ਜਾ ਰਿਹਾ।
ਉਹ ਦੁਬਾਰਾ ਉਹਨਾਂ ਨੇ ਕੰਡਾ ਹਿਲਾਇਆ ਤਾ ਜੀ। ਉਹ ਤੋਂ ਬਾਅਦ ਕੰਡਾ ਹਿਲਾਏ ਤੋਂ ਬਾਅਦ ਉਹ ਸੈਂਤੀ ਸੁੰਤੀ ਆਉਣ ਲੱਗ ਗਿਆ ਜੀ, ਘਟ ਗਿਆ ਵਜਨ, ਸੈਂਤੀ ਸਾਢੇ ਸੈਂਤੀ ਘਟਾਤਾ ਜੀ, ਜਾਣ ਕੇ ਵੀ ਲੋਕ ਇਕੱਠੇ ਹੋ ਗਏ ਹੁਣ।
ਆਹ ਗੱਲਬਾਤ ਸੀ ਜੀ।
ਹੋਰ ਵੀ ਆੜ੍ਹਤੀਏ ਤੇ ਕਿਸੇ ਦੇ ਫਰਕ ਨਿਕਲਿਆ ਕੰਡੇ?
ਹਾਂ, ਹੋਰ ਵੀ ਦੋ ਆੜਤੀ ਹੋਰ, ਉਹਨਾਂ ਦੇ ਫਰਕ ਨਿਕਲਿਆ ਜੀ। ਉਹਨਾਂ ਦੇ ਕੰਡੇ ਵੀ ਚੈੱਕ ਕਰਾਏ ਨੇ, ਉਹ ਦੂਸਰੇ ਕੰਡੇ ਦੇ ਫਰਸੀ ਵੀ ਦੇਖਿਆ, ਇਹ ਵੀ ਚ- ਦੂਜਾ ਦੇਖਿਆ, ਆਪਣਾ ਇਲੈਕਟ੍ਰੋਨਿਕ ਜਿਹੜਾ ਕੰਡਾ ਉਹਦੇ ਵੀ ਦੇਖਿਆ, ਉਹਦਾ ਵੀ ਅੱਧਾ ਅੱਧਾ ਕਿੱਲੋ, ਪੌਣੇ ਪੌਣੇ ਕਿੱਲੋ ਦਾ ਫਰਕ ਪਿਆ ਜੀ ਫਰਸੀ ਕੰਡੇ ਤੇ ਜੀ।
ਫਰਸੀ ਕੰਡੇ ਨਾਲ। ਮੰਗ ਕੀ ਕਰਦੇ ਹੋ?
ਮੰਗ ਕਰਦੇ ਨੇ ਤਾਂ ਕਾਰਵਾਈ ਕੀਤੀ ਜਾਵੇ ਜੀ।
ਹੂੰ
ਮੰਗ ਇਹ ਮੰਗਦੇ ਜੀ, ਇਹਨਾਂ ਦਾ ਲਾਇਸੈਂਸ ਕੈਂਸਲ ਕੀਤਾ ਜਾਵੇ, ਇਹਨਾਂ ਨੂੰ ਪਤਾ ਲੱਗੇ ਵੀ ਠੱਗੀਆਂ ਹੀ ਲਾਈਂਦੀ ਹੈ।
ਹੂੰ
ਹਾਂਜੀ, ਮੇਰੇ ਬ੍ਰਦਰ ਦੇ ਸਰ ਪ੍ਰਿਤਪਾਲ ਦੀ ਅਤੇ ਦਰਸ਼ਨ ਜਿੰਦਲ ਦੀ ਆੜਤ ਹੈ ਜੀ, ਉਹਦੇ ਉਹ ਝੋਨਾ ਤੋਲ ਰਿਹਾ ਸੀ ਸਵੇਰੇ ਜੀ।
ਹੂੰ ਹੂੰ
ਠੀਕ ਹੈ ਜੀ, ਉਹਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਵੀ ਐਂ ਕਰਕੇ, ਉਹ ਕਹਿੰਦਾ ਵੀ ਅਠੱਤੀ ਕਿਲੋ ਦੋ ਸੌ ਗ੍ਰਾਮ ਤੇ ਇਹਨਾਂ ਨੇ ਆਪਦਾ ਕੰਡਾ ਬੰਨਿਆ ਹੋਇਆ ਸੀਗਾ ਜੀ। ਇਹ ਕਹਿ- ਇਹਨੇ ਚੈੱਕ ਕੀਤਾ ਜੀ, ਕਹਿੰਦਾ ਵੀ ਮੈਨੂੰ ਗੜਬੜੀ ਲੱਗਦੀ ਹੈ ਵੀ ਕੰਡੇ 'ਚ ਜੀ, ਤੇ ਮੈਨੂੰ ਕਹਿੰਦਾ ਵੀ ਕੰਡਾ ਲੈ ਕੇ ਆ। ਮੈਂ ਜੀ ਦੂਜਾ ਆਪਣਾ ਕੰਪਿਊਟਰ ਵਾਲਾ ਕੰਡਾ ਲੈ ਕੇ ਆਇਆ ਜੀ। ਉਸ ਕੰਡੇ ਦੇ ਵਿੱਚ ਅਸੀਂ ਵੇਟ ਕੀਤਾ ਜੀ, ਉਸ ਕੰਡੇ ਵਿੱਚ ਸੱਤ ਸੌ ਅੱਠ ਸੌ ਜੀ ਬੋਰੀ ਮਗਰ ਫਾਲਤੂ ਤੁਲ ਰਿਹਾ ਸੀਗਾ ਜੀ। ਤੇ ਇੱਕ ਤਾਂ ਜੀ ਦੋ ਦੋ ਆੜਤੀਆਂ ਦੇ ਮਤਲਬ ਜੀ ਫ- ਕੰਡਿਆਂ 'ਚ ਜੀ ਗੜਬੜੀ ਲਿਕੜੀ ਹੈ ਜੀ। ਇੱਕ ਤਾਂ ਜੀ ਦਰਸ਼ਨ ਜਿੰਦਲ ਵਾਲੇ 'ਚ ਜੀ, ਇੱਕ ਕਾਲੀਆ ਟ੍ਰੇਡਿੰਗ ਕੰਪਨੀ ਵਾਲੇ 'ਚ ਜੀ।
ਸੈਂਕੜੇ ਵਾਰ ਅਸੀਂ ਵੀ ਮੰਡੀਆਂ ਦੇ ਵਿੱਚ ਵੱਧ ਤੋਲ ਫੜਿਆ ਗਿਆ, ਪਰ ਇਹ ਹੈਰਾਨੀ ਦੀ ਗੱਲ ਆ ਜਿਹੜਾ ਚੂਲੜ ਦੇ ਵਿੱਚ ਵੇਖਿਆ ਕਿ ਜਿਹੜਾ ਕੰਡੇ ਦੇ ਵਿੱਚ ਹੀ ਖਰਾਬੀ ਆ, ਕੰਡੀ ਵੱਧ ਤੋਲਦਾ, ਕੰਡੇ ਦੇ ਵਿੱਚ ਹੀ ਉਹਨਾਂ ਨੇ ਹੇਰ ਫੇਰ ਕੀਤੀ ਹੋਈ ਆ। ਪੰਜ ਸੌ ਤੋਂ ਛੇ ਸੌ ਗ੍ਰਾਮ ਵੱਧ ਕੰਡਾ ਤੋਲ ਰਹੇ ਆ। ਬਾਕੀ ਆਮ ਗੱਲ ਆ ਜਿਹੜੀ ਮੰਡੀਆਂ ਦੇ ਵਿੱਚ ਪੰਜ ਸੌ ਗ੍ਰਾਮ ਛੇ ਸੌ ਗ੍ਰਾਮ ਵੱਧ ਤੋਲਣਾ, ਇਹ ਤਾਂ ਕਿਸਾਨ ਜਥੇਬੰਦੀਆਂ ਅਸੀਂ ਖੁਦ ਚੈੱਕ ਕਰਦੇ ਰਹਿੰਦੇ ਆ, ਆਮ ਅਸੀਂ ਫੜਦੇ ਰਹਿੰਦੇ ਆ। ਇਹ ਹੇਰ ਫੇਰ ਕਿਸਾਨਾਂ ਦੇ ਨਾਲ ਲੁੱਟ ਹਰ ਵਾਰ ਮੰਡੀਆਂ ਦੇ ਵਿੱਚ ਹੁੰਦੀ ਆ। ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਉਂਦੇ ਆ, ਤਹਿਸੀਲਦਾਰਾਂ ਦੇ, ਐਸਡੀਐਮ ਦੇ, ਪਰ ਹਾਲ ਤੱਕ ਕਿਸੇ ਵੀ ਆੜ੍ਹਤੀਏ ਤੇ ਕਿਸੇ ਵੀ ਅਧਿਕਾਰੀ ਨੇ ਕੋਈ ਕਾਰਵਾਈ ਨਹੀਂ ਕੀਤੀ। ਬਸ ਗੋਗਲੂਆਂ ਤੇ ਮਿੱਟੀ ਝਾੜ ਦਿੰਦੇ ਆ।
ਇਸ ਮੌਕੇ ਮੰਡੀ ਇੰਸਪੈਕਟਰ ਰਣਜੀਤ ਸਿੰਘ ਨੇ ਵੀ ਦੱਸਿਆ ਕਿ ਸ਼ਿਕਾਇਤ ਮਿਲਣ ਤੇ ਆੜ੍ਹਤੀਆਂ ਵੱਲੋਂ ਤੋਲੇ ਜਾ ਰਹੇ ਝੋਨੇ ਨੂੰ ਜਦੋਂ ਚੈੱਕ ਕੀਤਾ ਗਿਆ ਤਾਂ ਦੋ ਆੜ੍ਹਤੀਆਂ ਦੇ ਕੰਡਿਆਂ ਦੇ ਵਿੱਚ ਪੰਜ ਸੌ ਤੋਂ ਲੈ ਕੇ ਸੱਤ ਸੌ ਗ੍ਰਾਮ ਦੀ ਗੜਬੜੀ ਸਾਹਮਣੇ ਆਈ। ਅਠੱਤੀ ਕਿਲੋ ਦੋ ਸੌ ਗ੍ਰਾਮ ਦੀ ਥਾਂ ਤੇ ਕਾਲੀਆ ਟਰੇਡਿੰਗ ਕੰਪਨੀ ਤੇ ਅਠੱਤੀ ਕਿਲੋ ਸੱਤ ਸੌ ਗ੍ਰਾਮ ਤੇ ਸ਼ਾਮ ਲਾਲ ਦਰਸ਼ਨ ਕੁਮਾਰ ਦੇ ਕੰਡੇ ਤੇ ਅਠੱਤੀ ਕਿਲੋ ਨੌ ਸੌ ਗ੍ਰਾਮ ਝੋਨਾ ਤੋਲਿਆ ਜਾ ਰਿਹਾ ਸੀ। ਉਹਨਾਂ ਕਿਹਾ ਕਿ ਇਸ ਦੀ ਰਿਪੋਰਟ ਬਣਾ ਕੇ ਅਧਿਕਾਰੀਆਂ ਨੂੰ ਸੌਂਪੀ ਜਾਵੇਗੀ ਤੇ ਆੜ੍ਹਤੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਕਾਲੀਆ ਟ੍ਰੇਡਿੰਗ ਕੰਪਨੀ ਦੇ ਸ਼ਾਮ ਲਾਲ ਦਰਸ਼ਨ ਕੁਮਾਰ ਦਾ ਸੀਗਾ ਜੀ, ਤੇ ਇਹਨਾਂ ਦਾ ਅਠੱਤੀ ਸੱਤ ਸੌ ਤੇ ਅਠੱਤੀ ਨੌ ਸੌ weight ਆਇਆ, ਤੇ ਉਹਦੇ ਅਕੋਰਡਿੰਗ ਜਿਹੜਾ ਵੀ ਦਫ਼ਤਰ ਜਾ ਕੇ ਅਸੀਂ ਇਹਨਾਂ ਨੂੰ ਲੈਟਰ ਇਸ਼ੂ ਕਰ ਦਾਂਗੇ, ਉਹਦੇ ਅਕੋਰਡਿੰਗ ਜੁਰਮਾਨੇ ਜਾਂ ਜੋ ਵੀ ਬਣਦਾ ਹੋਊਗਾ ਇਹਨਾਂ ਤੇ ਕਾਰਵਾਈ ਕਰਾਂਗੇ ਜੀ।
ਅਠੱਤੀ ਸੱਤ ਸੌ, ਅਠੱਤੀ ਨੌ ਸੌ ਤਾਂ ਆਇਆ, ਉਹਨੂੰ ਜਿਹੜਾ ਤੁਸੀਂ ਹੋਰ ਕੰਡੇ ਤੇ ਚੈੱਕ ਕੀਤਾ, ਕੰਡੇ ਦੇ ਵਿੱਚ ਵੀ ਫਰਕ ਹੈਗਾ?
ਹਾਂਜੀ ਹਾਂ ਸਰ, ਇਹਨਾਂ ਤੋਂ ਕੰਡਿਆਂ ਦੇ ਸਰਟੀਫਿਕੇਟ ਵੀ ਮੰਗਦੇ ਹਾਂ ਅਸੀਂ।
ਜਿਹੜਾ ਇੱਕ ਕੰਡਾ ਤੁਸੀਂ ਸਹੀ ਦੱਸ ਰਹੇ ਹੋ, ਉਹ ਤੇ ਕਿੰਨਾ ਵਜ਼ਨ ਆਉਂਦਾ ਇਹਨਾਂ ਦਾ?
ਹਾਂ ਸਰ, ਉਹ ਕੰਡਿਆਂ 'ਚ ਵੀ ਗਲਤੀ ਸੀ, ਉਹ ਕੰਡੇ ਵੀ ਉਹ ਸੀ ਵੀ ਜਿਹੜੇ ਕੰਡੇ ਤੇ ਸਾਰਿਆਂ ਦੀ ਸਹਿਮਤੀ ਸੀ ਉਸੇ ਤੇ ਆਪਾਂ ਨੇ ਚੈੱਕ ਕਰਕੇ ਇਹ weight ਬਣਾਏ ਨੇ।
ਕਿੰਨਾ ਫਰਕ ਵੱਧ ਦੱਸ ਰਹੇ ਨੇ ਇਹ ਕੰਡੇ, ਕਿੰਨਾ ਗੜਬੜੀ ਹੈ ਕੰਡਿਆਂ ਦੇ ਵਿੱਚ?
ਜਿਹੜੀ weight ਦੇ ਵਿੱਚ ਸੀ ਜੀ ਪੰਜ ਸੌ, ਛੇ ਸੌ ਗ੍ਰਾਮ, ਸੱਤ ਸੌ ਗ੍ਰਾਮ ਤੱਕ ਫਰਕ ਹੈਗਾ ਜੀ।
ਕੰਡੇ 'ਚ ਗੜਬੜੀ ਹੈ ਨਾ?
ਨਾ ਕੰਡੇ ਜਿਹੜੇ ਆਪਾਂ ਨੇ ਜਿਹੜੇ ਕੰਡੇ ਨਾਲ ਅ, ਜਿਹੜਾ ਅ, ਪਾਸ ਕੰਡਾ ਸੀ ਉਹਦੇ ਨਾਲ ਅ, ਗੱਟਿਆਂ ਦਾ ਜਿਹੜਾ ਮਿਲਾਨ ਕੀਤਾ ਜੀ।
ਖੈਰ, ਇਹ ਕੋਈ ਪਹਿਲਾ ਮਸਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਿਸਾਨਾਂ ਵੱਲੋਂ ਕਈ ਥਾਈਂ ਅਜਿਹੀਆਂ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਆੜ੍ਹਤੀਆਂ ਦੇ ਖਿਲਾਫ ਕਾਰਵਾਈ ਕੀ ਹੁੰਦੀ ਹੈ।
ਤੇ ਕਿਤੇ ਤੁਹਾਡੇ ਨਾਲ ਵੀ ਇਸ ਤਰੀਕੇ ਦੀ ਕਿਤੇ ਠੱਗੀ ਤਾਂ ਨਹੀਂ ਵੱਜ ਰਹੀ? ਔਰ ਆੜ੍ਹਤੀਆ ਵਰਗ ਵੀ ਆਪਣਾ ਪੱਖ ਰੱਖ ਸਕਦਾ ਹੈ, ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜਾ ਇੰਸਪੈਕਟਰ ਦੇ ਵੱਲੋਂ ਫਾਈਨਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਫੇਰ ਨੈਗੋਸ਼ੀਏਸ਼ਨ ਦਾ ਕੀ ਮਤਲਬ ਹੈ? ਕਿਉਂਕਿ ਇਸ ਵੇਲੇ ਸੀਜ਼ਨ ਚੱਲ ਰਿਹਾ ਹੈ ਔਰ ਆਏ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਰਕੇ ਜਿੱਥੇ ਕਈ ਵਾਰੀ ਦੂਰੀ ਵਾਰੀ ਜਿਹੜੀ ਹੈ ਉਹਨਾਂ ਨੂੰ ਜੀਰੀ ਲਾਉਣੀ ਪਈ, ਲੇਟ ਵੀ ਹੋਈ ਹੈ ਤੇ ਕਿਤੇ ਪਾਣੀ ਦੀ ਮਾਰ ਦੇ ਨਾਲ ਝਾੜ ਵੀ ਘਟਿਆ, ਕਹਿੰਦੇ ਕਣਕ ਨਾਲੋਂ ਵੀ ਝਾੜ ਘਟਿਆ, ਤੇ ਉਸ ਘਟੇ ਹੋਏ ਝਾੜ ਦੇ ਵਿੱਚ ਵੀ ਜੇਕਰ ਕਿਸਾਨ ਨੂੰ ਘਾਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹ ਅੰਨਦਾਤਾ ਜਾਵੇ ਤਾਂ ਜਾਵੇ ਕਿਤੇ, ਜਿਸ ਨੇ ਦਾਣਾ ਵੀ ਕਈ ਲੋਕ ਤਾਂ ਆਪਣਾ ਘਰੇ ਨਹੀਂ ਰੱਖਦੇ ਇਸ ਫਸਲ ਦੇ ਵਿੱਚੋਂ, ਸਾਰੀ ਦੀ ਸਾਰੀ ਜਿਹੜੀ ਆ ਉਹ ਜਿਹੜਾ ਸੈਂਟਰਲ ਪੂਲ ਦੇ ਵਿੱਚ ਆਪਣਾ ਕੰਟਰੀਬਿਊਟ ਕਰਦੇ ਆ, ਔਰ ਉਸ ਦੇ ਵਿੱਚ ਜੇਕਰ ਇਸ ਤਰੀਕੇ ਨਾਲ ਠੱਗੀਆਂ ਮਾਰੀਆਂ ਜਾਣਗੀਆਂ ਤੇ ਚੜ੍ਹੇ ਹੋਏ ਪੁਰਾਣੇ ਕਰਜ਼ੇ ਸਿਰ ਤੋਂ ਕਿਵੇਂ ਲਹਿਣਗੇ? ਕਿਉਂਕਿ ਪੰਜਾਬ ਦੀ ਜਿਹੜੀ ਮੌਜੂਦਾ ਸਥਿਤੀ ਦੱਸਦੀ ਹੈ, ਜਿਹੜੀ ਮੈਜੋਰਿਟੀ ਆਫ ਫਾਰਮਰਸ ਨੇ ਉਹ ਮਾਰਜਨਲ ਫਾਰਮਰਸ ਨੇ, ਕਹਿਣ ਤੋਂ ਭਾਵ ਜਿਹੜੇ ਸੀਮਾਂਤ ਕਿਸਾਨ ਪੰਜ ਕਿੱਲਿਆਂ ਤੋਂ ਥੱਲੇ ਵਾਲੇ। ਸੋ ਉਹਨਾਂ ਦੇ ਨਾਲ ਜੇਕਰ ਇਸ ਤਰੀਕੇ ਦੀ ਠੱਗੀ ਹੋ ਰਹੀ ਹੈ ਤਾਂ ਇਸ ਦਾ ਇਨਸਾਫ ਕੌਣ ਦਿਵਾਊਗਾ? ਕਿਸਾਨਾਂ ਨੇ ਵੱਡੇ ਪੱਧਰ ਦੇ ਉੱਤੇ ਆਪਣੀ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਹੈ, ਬਕਾਇਦਾ ਨਾਮ ਜਿਹੜੇ ਆ ਉਹਨਾਂ ਦੇ ਉਹ ਲਏ ਆ ਕਿ ਸਾਨੂੰ ਜਿਹੜਾ ਹੈ ਇਸ ਦਾ ਇਨਸਾਫ ਘੱਟੋ ਘੱਟ ਦਿਵਾਇਆ ਜਾਵੇ ਕਿ ਆਖਿਰ ਕਿਉਂ ਚਿੱਟੇ ਦਿਨ ਜਿਹੜਾ ਹੈ ਉਹਨਾਂ ਦੇ ਨਾਲ ਅੱਖਾਂ ਦੇ ਸਾਹਮਣੇ ਕੀਤੀ ਜਾ ਰਹੀ ਹੈ ਇਹ ਗੁੰਡਾਗਰਦੀ, ਨਹੀਂ ਤਾਂ ਹੋਰ ਕੀ ਹੈ। ਫਸਲ ਦਾ ਤੋਲ ਹੈ ਜਿਹੜਾ ਉਸ ਦੇ ਵਿੱਚ ਰੋਲ ਘਚੋਲ ਕੀਤਾ ਜਾ ਰਿਹਾ ਹੈ। ਕਾਲੀਆ ਟ੍ਰੇਡਿੰਗ ਕੰਪਨੀ ਹੈ, ਸ਼ਾਮ ਲਾਲ ਦਰਸ਼ਨ ਕੁਮਾਰ ਦੇ ਨਾਮ ਦੇ ਉੱਤੇ ਹੈ। Lehragaga ਮੰਡੀ ਦੀ ਇਹ ਘਟਨਾ ਜਿੱਥੇ ਕਿਸਾਨਾਂ ਨਾਲ ਧੋਖਾਧੜੀ ਦੇ ਜਿਹੜੇ ਆ ਇਲਜ਼ਾਮ ਲੱਗੇ ਆ ਕਿ ਜਿਹੜੀ ਫਸਲ ਹੈ ਉਹ ਉਹਦਾ ਜਾਣ ਕੇ ਤੋਲ ਵੱਧ ਦਿਖਾਇਆ ਜਾ ਰਿਹਾ ਹੈ। ਔਰ ਇੱਕ ਕਾਲਰ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਜੀ ਸਰ, ਮੈਂ ਧੂਰੀ ਤੋਂ ਗੱਲ ਕਰ ਰਿਹਾ ਜੀ।
ਕਿੱਥੋਂ ਜੀ?
ਧੂਰੀ ਤੋਂ ਸਰ।
ਧੂਰੀ ਤੋਂ। ਕੌਣ ਬੋਲ ਰਹੇ ਹੋ ਜੀ?
ਪਰਮਜੀਤ ਸਿੰਘ ਬੋਲ ਰਿਹਾ ਜੀ।
ਕੀ ਕਰਦੇ ਹੋ?
ਮੈਂ ਤਾਂ ਜੀ ਦੁਕਾਨ ਆ ਜੀ ਮੇਰੀ ਆਪਣੀ ਬਸ।
ਕਿਸ ਚੀਜ਼ ਦੀ ਦੁਕਾਨ?
ਨਾਲ ਥੋੜੀ ਥੋੜੀ ਮੋਟੀ ਖੇਤੀਬਾੜੀ ਹੈ ਜੀ ਨਾਲ।
ਅੱਛਾ ਜੀ, ਕੀ ਕਹਿਣਾ
ਹੂੰ ਇਹ ਸਰ ਜਿਹੜਾ ਇਹ ਜਿਹੜਾ ਹਾਲਤ ਧਾਂਦਲੀ ਚੱਲ ਰਹੀ ਹੈ ਜੀ, ਕਿਸਾਨ ਨੂੰ ਹਰ ਪਾਸਿਓਂ ਮਾਰ ਪੈ ਰਹੀ ਆ।
ਜੀ?
ਕਦੇ ਕੁਦਰਤੀ ਮਾਰ ਪੈ ਜਾਂਦੀ ਆ, ਤੇ ਜਦੋਂ ਕੋਈ ਮਾੜਾ ਮੋਟਾ ਜੀ ਹੋਊਗਾ ਵੀ ਬੰਦਾ ਸੋਚਦਾ ਵੀ ਚਲੋ ਸੁੱਖ ਦਾ ਸਾਹ ਆਊਗਾ, ਉਦੋਂ ਜਦੋਂ ਝੋਨੇ ਮੰਡੀ 'ਚ ਝੋਨਾ ਆਉਂਦਾ ਜੀ, ਉਦੋਂ ਸਰਕਾਰਾਂ ਮਾਰ ਜਾਂ ਨਾਪ ਤੋਲ ਵਿੱਚ ਬਹੁਤ ਵੱਡਾ ਘਪਲਾ ਕਰ ਜਾਂਦੀਆਂ ਨੇ, ਤਾਂ ਕਿਸਾਨ ਜੀ ਵਿਚਾਰਾ ਕੀ ਕਰੇ, ਹਰ ਪਾਸੇ ਕਿਸਾਨ ਨੂੰ ਮਾਰ ਆ, ਕਿੱਧਰ ਜਾਵੇ ਜੀ, ਬਹੁਤ ਦੁਖੀ ਕਿਸਾਨ ਅੱਜ ਦਾ।
ਹੂੰ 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 ਤੇ ਇਕੱਠੇ ਕਿਉਂ ਨਹੀਂ ਹੁੰਦੇ ਆਪਸ ਦੇ ਵਿੱਚ? ਇਹ ਵੀ ਕਮੀ ਹੈ।
ਇਕੱਠੇ ਜੀ ਬਸ ਇਹੀ ਤਾਂ ਪੰਜਾਬ ਦੇ ਘਾਟ ਆ ਜੀ ਏਕਤਾ ਦੀ।
ਹੂੰ
ਹੁਣ ਸਾਡੀ ਐਡੀ ਐਡੀਆਂ ਕਿਸਾਨ ਜਥੇਬੰਦੀਆਂ ਬਣ ਗਈਆਂ, ਉਹ ਨੀ ਐਡਾ ਐਡਾ।
ਨਹੀਂ, ਜਿਹੜੀ ਇਹ ਇਲਜ਼ਾਮ ਲਾਇਆ ਗਿਆ, ਤੁਸੀਂ ਇਹਦੇ ਨਾਲ ਸਹਿਮਤ ਹੋ ਜਿਹੜਾ ਮਤਲਬ ਉਹਨਾਂ ਨਾਲ ਤੋਲ 'ਚ ਝੋਲ ਕੀਤਾ ਜਾ ਰਿਹਾ ਹੈ?
ਸਹੀ ਗੱਲ ਹੈ ਜੀ, ਕੀਤਾ ਜਾ ਰਿਹਾ ਜੀ।
ਹੂੰ ਤੁਹਾਡੇ ਨਾਲ ਤਾਂ ਨਹੀਂ ਕਿਤੇ ਇਦਾਂ ਦਾ ਹੋਇਆ?
ਹੂੰ
ਤੁਹਾਡੇ ਠੀਕ ਨੇ?
ਸਾਡੇ ਫਿਲਹਾਲ ਠੀਕ ਜੀ, ਐਵੇਂ ਕਹੀਏ ਸਾਡੇ ਫਿਲਹਾਲ ਸਾਡੇ ਕੁਛ ਨਹੀਂ ਹੋਇਆ ਹੋਇਆ ਇਸ ਤਰ੍ਹਾਂ ਦਾ ਹੋਇਆ ਵੀ।
ਹੂੰ ਝਾੜ ਝਾੜ ਕਿੰਨਾ ਕੁ ਇਸ ਵਾਰੀ, ਝਾੜ ਘਟਿਆ ਜਾਂ ਠੀਕ ਹੈ?
ਠੀਕ ਆ ਜੀ, ਨੋਰਮਲ ਆ, ਨੋਰਮਲ ਹੈ।
ਹੂੰ
ਤੇ ਬਸ ਇਹ ਆ ਜੀ ਵੀ ਜਦੋਂ ਕਿਸੇ ਨਾਲ ਕਿਤੇ ਹੁੰਦਾ ਕੁਛ, ਹਰ ਇੱਕ ਨੂੰ ਆਵਾਜ਼ ਉਠਾਉਣੀ ਚਾਹੀਦੀ, ਕਿਉਂਕਿ ਜੇ ਆਪਣੇ ਕਿਸੇ ਨਾਲ ਕੱਲ੍ਹ ਨੂੰ ਆਪਣਾ ਵੀ ਹੋ ਸਕਦਾ।
ਹੂੰ
ਇਹ ਸਾਰੀ ਵੱਡੀ ਗੱਲ ਆ ਜੀ, ਆਵਾਜ਼ ਉਠਾਉਣੀ ਪਊ, ਏਕਤਾ ਇਕੱਠੇ ਹੋਣਾ ਹੋਣਾ ਪਊ ਜੀ।
ਜੀ, ਠੀਕ ਹੈ, ਠੀਕ ਹੈ। ਪਰਮਜੀਤ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ ਤੇ ਗੱਲਬਾਤ ਕੀਤੀ।
ਓਕੇ।
ਔਰ ਇਹ ਮੰਚ ਤੁਹਾਡਾ ਆਪਣਾ ਲੋਕਾਂ ਦਾ ਮੰਚ ਹੈ, ਇਹਦੇ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਸੀਂ ਵੱਧ ਤੋਂ ਵੱਧ ਪਾਰਟਿਸਿਪੇਟ ਕਰੋ, ਤੁਸੀਂ ਆਪਣੀ ਗੱਲ ਰੱਖੋ, ਕਿਉਂਕਿ ਅਸੀਂ ਮੁੱਦੇ ਉਹ ਲੈ ਕੇ ਆਉਂਦੇ ਹਾਂ ਜਿਹੜੇ ਸਿੱਧੇ ਤੁਹਾਡੇ ਨਾਲ ਜੁੜੇ ਹੋਏ ਹੁੰਦੇ ਆ, ਔਰ ਇਹ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਦੇ ਕੰਨਾਂ ਤੱਕ ਜ਼ਰੂਰ ਪਹੁੰਚਦੀ ਹੈ, ਔਰ ਉਹਨਾਂ ਤੋਂ ਅਸੀਂ ਉਮੀਦ ਕਰਦੇ ਹਾਂ, ਤਵੱਕੋ ਕਰਦੇ ਹਾਂ ਕਿ ਜਿਹੜਾ ਇਹ ਇਹਨਾਂ ਦੇ ਤੁਰੰਤ ਪ੍ਰਭਾਵ ਨਾਲ ਹੱਲ ਕੀਤੇ ਜਾਣ। ਤਾਂ ਇੱਕ ਬਠਿੰਡੇ ਤੋਂ ਕਿਸੇ ਨੇ ਕਿਹਾ ਕਿ ਬਠਿੰਡੇ ਵੀ ਜਿਹੜੇ ਆ ਫੜੇ ਨੇ, ਜਿੱਥੇ ਚਾਰ ਸੌ ਬਵੰਜਾ ਜਿਹੜਾ ਹੈ ਉਹ ਵੱਧ ਤੋਲਿਆ ਗਿਆ। ਸੋ ਇਸ ਤਰੀਕੇ ਦੇ ਨਾਲ ਜਿੱਥੇ ਜਿੱਥੇ ਵੀ ਕਿਤੇ ਅਜਿਹਾ ਹੋ ਰਿਹਾ ਹੈ, ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੇਝਿਜਕ ਚਾਹੇ ਤੁਸੀਂ ਕਮੈਂਟ ਕਰੋ ਚਾਹੇ ਫੋਨ ਕਰੋ, ਆਪਣਾ ਪੱਖ ਜਿਹੜਾ ਹੈ ਉਹ ਜ਼ਰੂਰ ਰੱਖੋ ਕਿ ਕਿਵੇਂ ਤੁਹਾਡੇ ਦੇ ਤੁਹਾਡੇ ਨਾਲ ਠੱਗੀ ਕੀਤੀ ਜਾ ਰਹੀ ਹੈ, ਕਿਵੇਂ ਅੱਖਾਂ ਦੇ ਵਿੱਚ ਤੁਹਾਡੇ ਸ਼ਰੇਆਮ ਘੱਟਾ ਪਾਇਆ ਜਾ ਰਿਹਾ ਹੈ, ਕਿੱਥੇ ਵੱਧ ਘੱਟ ਜਿਹੜਾ ਹੈ ਤੋਲਿਆ ਜਾ ਰਿਹਾ ਹੈ, ਔਰ ਉਸ ਦੀ ਭਰਪਾਈ ਜਿਹੜੀ ਹੈ ਉਹ ਜ਼ਰੂਰ ਹੋਏਗੀ, ਇਹ ਸਾਡਾ ਵਾਅਦਾ। ਪਰ ਗੱਲ ਇਹ ਹੈ ਕਿ ਇੰਨੀ ਮਿਹਨਤ ਮੁਸ਼ੱਕਤ ਤੋਂ ਬਾਅਦ ਵੀ ਤੇ ਕਿਵੇਂ ਕਿਸੇ ਦਾ ਹੀਆ ਹੋ ਜਾਂਦਾ ਹੈ, ਕਿਵੇਂ ਕਿਸੇ ਦਾ ਦਿਲ ਕਰ ਜਾਂਦਾ ਹੈ ਕਿ ਉਸ ਦੇ ਦਿਨ ਰਾਤ ਦੀ ਮਿਹਨਤ ਨੂੰ ਮਿੰਟਾਂ ਦੇ ਵਿੱਚ ਠੱਗੀ ਦੇ ਨਾਲ ਹੜੱਪਣ ਦੀ। ਕਿਉਂਕਿ ਗੱਲ ਇਹ ਹੈ ਕਿ ਕੋਈ ਛਮਾਹੀ ਜਿਹੜੀ ਇਹ ਖੇਤੀ ਹੈ, ਇਸ ਦੇ ਵਿੱਚ ਸਭ ਤੋਂ ਵੱਧ ਮਿਹਨਤ ਵੀ ਜਿਹੜੀ ਹੈ ਜਿਹੜੀ ਝੋਨੇ ਦੇ ਉੱਤੇ ਹੈ ਕਣਕ ਦੇ ਮੁਕਾਬਲੇ ਜੇਕਰ ਗੱਲ ਕੀਤੀ ਜਾਵੇ। ਹਾਲਾਂਕਿ ਹੋਰ ਕਈ ਫਸਲਾਂ ਨੇ ਜਿਹੜੀਆਂ ਕਿ ਬਹੁਤ ਮਿਹਨਤ ਮੰਗਦੀਆਂ ਨੇ, ਪਰ ਗੱਲ ਇਹ ਹੈ ਵੀ ਜਦੋਂ ਕਿਸਾਨ ਇੱਕ ਪਾਸੇ ਤਾਂ ਆਪਣੇ ਐਮ ਐਸ ਪੀ ਦੀ ਲੜਾਈ ਲੜ ਰਿਹਾ ਹੋਵੇ, ਭਾਅ ਦੀ ਲੜਾਈ ਲੜ ਰਿਹਾ ਹੋਵੇ, ਬਾਕੀ ਫਸਲਾਂ ਦੇ ਬਦਲ ਦੀ ਗੱਲ ਕਰ ਰਿਹਾ ਹੋਵੇ, ਕ੍ਰੌਪ ਡਾਈਵਰਸੀਫਿਕੇਸ਼ਨ ਦੇ ਮਸਲੇ ਦੇ ਉੱਤੇ ਜਦੋਂ ਐਮ ਐਸ ਪੀ ਸੁਨਿਸ਼ਚਿਤ ਕੀਤੇ ਜਾਣ ਦੀ ਗੱਲ ਹੋ ਰਹੀ ਹੋਵੇ, ਤਾਂ ਉੱਥੇ ਜਿਹੜੀਆਂ ਤੈਅ ਦੋ ਫਸਲਾਂ ਦੇ ਉੱਤੇ ਮਿਲਦੀ ਐਮ ਐਸ ਪੀ ਹੈ, ਉਹਦੇ ਵਿੱਚ ਤੋਲ ਦੇ ਵਿੱਚ ਅਜਿਹਾ ਰੌਲਾ ਕਰਨਾ, ਅਜਿਹਾ ਰੋਲ ਘਚੋਲ ਕਰਨਾ, ਤਾਂ ਇਹ ਕਿੰਨਾ ਕੁ ਮਾਫਿਕ ਹੈ? ਸੋ ਇੱਕ ਗੱਲ ਹੈ, ਤੇ ਸਕਰੀਨ ਦੇ ਉੱਤੇ ਨੰਬਰ ਸਾਡੇ ਜਿਹੜੇ ਆ ਲਗਾਤਾਰ ਫਲੈਸ਼ ਹੋ ਰਹੇ ਆ, ਜਿਨ੍ਹਾਂ ਦੇ ਉੱਤੇ ਤੁਸੀਂ ਕਾਲ ਕਰਕੇ ਜਿਹੜਾ ਆਪਣਾ ਗੱਲ ਕਰ ਸਕਦੇ ਹੋ। ਹੁਣ ਇਸ ਲਾਲਚ ਦੀ ਵਜ੍ਹਾ ਕੀ ਹੈ? ਇਸ ਲਾਲਚ ਨੇ ਜਿਹੜਾ ਹੈ ਤੁਹਾਡਾ ਇਮਾਨ ਗਿਰਾ ਦਿੱਤਾ ਔਰ ਤੁਸੀਂ ਸੋਚ ਲਿਆ ਕਿ ਨਹੀਂ, ਹੁਣ ਜਿਹੜਾ ਹੈ ਉਹ ਥੋੜ੍ਹੀ ਜਿਹੀ ਕੁੰਡੀ ਲਾਉਣੀ ਜਿਹੜੀ ਹੈ ਉਹ ਇੱਥੇ ਵਾਜਬ ਹੈ। ਪਰ ਜਦੋਂ ਇਹ ਗੱਲ ਹੁਣ ਸਾਹਮਣੇ ਆ ਗਈ ਹੈ, ਐਕਸ਼ਨ ਕੀ ਹੋਏਗਾ? ਐਕਸ਼ਨ ਦੇ ਵਿੱਚ ਕਿਹੋ ਜਿਹੀ ਕਾਰਵਾਈ ਜਿਹੜੀ ਹੈ ਉਹ ਵੇਖਣ ਨੂੰ ਮਿਲੇਗੀ ਤਾਂ ਜੋ ਕਿ ਬਾਕੀਆਂ ਦਾ ਹੀਆ ਨਾ ਪਵੇ ਘੱਟੋ ਘੱਟ ਅਜਿਹਾ ਕਰਨ ਦੇ ਨਾਲ। ਔਰ ਮੰਡੀਆਂ ਦੇ ਵਿੱਚ ਕਈ ਜਗ੍ਹਾ ਤਾਂ ਫਸਲ ਜਿਹੜੀ ਆ ਆਲਮੋਸਟ ਜਿਹੜੀ ਆ ਉਹ ਹੋ ਚੁੱਕੀ ਹੈ, ਲਿਫਟਿੰਗ ਦਾ ਦੌਰ ਜਿਹੜਾ ਹੈ ਉਹ ਚੱਲ ਰਿਹਾ ਹੈ। ਔਰ ਇੱਕ ਕਾਲਰ ਸਾਡੇ ਨਾਲ ਇਸ ਵੇਲੇ ਹੋਰ ਜੁੜ ਰਿਹਾ। ਸਵਾਗਤ ਹੈ ਜੀ ਤੁਹਾਡਾ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਪਟਿਆਲਾ ਤੋਂ ਰੋਹਨ ਗੱਲ ਕਰਦਾ ਸੀ ਜੀ।
ਪਟਿਆਲੇ ਦੀ ਮੰਡੀਆਂ ਦੇ ਕੀ ਹਾਲਾਤ ਹੈ?
ਜੀ, ਪਟਿਆਲੇ ਦੀ ਮੰਡੀਆਂ ਦੇ ਵਿੱਚ ਜਿਸ ਤਰੀਕੇ ਨਾਲ ਆਮ ਲੋਕ ਤੇ ਗੱਲ ਕੀਤੀ ਜਾਵੇ ਤਾਂ ਤਾਂ ਜਿਹੜੀ ਪੈਡੀ ਦਾ ਸੀਜ਼ਨ ਵੀ ਚੱਲ ਰਿਹਾ ਤੇ ਪਰ ਜੀਰੀ ਜਿਹੜੀ ਕਮੀ ਆ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਸ਼ੈਲਰ ਜਿਹੜੇ ਮਾਲਕ ਨੇ ਉਹ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਵੀ ਅਗਰ ਇਸ ਮਾਤਰਾ ਦੇ ਵਿੱਚ ਜੀਰੀ ਗਿਰੇਗੀ ਤਾਂ ਸਾਡੇ ਕੋਲ ਜਿਹੜੀ ਬੈਗਾਂ ਦੀ ਕੁਆਂਟੀਟੀ ਆ ਉਹ ਬਹੁਤ ਘੱਟ ਜਿਹੜੀ ਜੁੜ ਪਾ ਰਹੀ ਤੇ ਸਾਡੇ ਖਰਚੇ ਤੱਕ ਪੂਰੇ ਨਹੀਂ ਹੋ ਰਹੇ, ਯਾਨੀ ਕਿ ਕਿਤੇ ਨਾ ਕਿਤੇ ਮਜਬੂਰੀ ਦੇ ਵਿੱਚ ਉਹਨਾਂ ਨੂੰ ਬਾਹਰੋਂ ਜੀਰੀ ਚੱਕਣੀ ਪੈ ਰਹੀ ਹੈ। ਪਰ ਇੱਦਾਂ ਦਾ ਕੋਈ ਮਾਮਲਾ ਹਾਲੇ ਤੱਕ ਪਟਿਆਲਾ ਦੇ ਵਿੱਚ ਸਾਹਮਣੇ ਨਹੀਂ ਆਇਆ। ਪਰ ਪੈਡੀ ਸੀਜ਼ਨ ਦੇ ਵਿੱਚ ਜਿਹੜੀ ਕਮੀ ਦੇਖਣ ਨੂੰ ਮਿਲੀ ਹੈ, ਫਸਲ ਦੀ ਗੱਲ ਕੀਤੀ ਜਾਵੇ ਤਾਂ ਜੀਰੀ ਬਹੁਤ ਘੱਟ ਇਸ ਵਾਰ ਮੰਡੀਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹੜ੍ਹਾਂ ਦੇ ਕਾਰਨ ਜਿੱਥੇ ਜ਼ਿਮੀਂਦਾਰਾਂ ਨੂੰ ਨੁਕਸਾਨ ਹੈ, ਕਿਸਾਨਾਂ ਨੂੰ ਨੁਕਸਾਨ ਹੈ, ਉੱਥੇ ਸ਼ੈਲਰ ਤੇ ਆੜ੍ਹਤੀਆਂ ਵਾਲਿਆਂ ਨੂੰ ਵੀ ਕਾਫੀ ਨੁਕਸਾਨ ਇਸ ਤਰੀਕੇ ਦੇ ਨਾਲ ਮੰਡੀਆਂ ਵਿੱਚ ਇਸ ਵਾਰ ਦੇਖਣ ਨੂੰ ਮਿਲ ਰਿਹਾ ਹੈ।
ਜੀ ਠੀਕ ਹੈ, ਸ਼ੁਕਰੀਆ। ਸੋ ਖੈਰ ਮਸਲਾ ਸਾਡਾ ਇਹ ਹੈ ਕਿ ਆਖਿਰ ਜਿਹੜੀ ਜਿਹੜੀ ਇਹਨਾਂ ਦੇ ਨਾਲ ਚੋਰੀ ਹੋ ਰਹੀ ਹੈ ਕਿਸਾਨਾਂ ਦੇ ਨਾਲ, ਮਸਲਾ ਉਸ ਗੱਲ ਦਾ ਹੈ। ਔਰ ਬਾਰਦਾਨਾ ਘੱਟ ਹੈ ਜਾਂ ਫਸਲ ਜਿਹੜੀ ਘੱਟ ਆ ਰਹੀ ਹੈ ਉਸ ਗੱਲ ਦੀ ਗੱਲ ਨਹੀਂ ਹੈ। ਗੱਲ ਤਾਂ ਇਹ ਹੈ ਕਿ ਉੱਥੇ ਜਿਹੜੀ ਠੱਗੀ ਹੋ ਰਹੀ ਹੈ ਤੇ ਉਹ ਠੱਗੀ ਦੇ ਲਈ ਜਿਹੜਾ ਜ਼ਿੰਮੇਵਾਰ ਵਰਗ ਹੈ ਉਸ ਦੀ ਤੁਸੀਂ ਜਿਹੜੀ ਆਪਣੀ ਇੱਥੇ ਗੱਲ ਰੱਖਣੀ ਆ। ਔਰ ਜਿਹੜੇ ਨੰਬਰ ਸਕਰੀਨ ਦੇ ਉੱਤੇ ਫਲੈਸ਼ ਹੋ ਰਹੇ ਆ, ਜ਼ੀਰੋ ਇੱਕ ਸੌ ਬਹੱਤਰ ਸਾਡਾ ਏਰੀਆ ਕੋਡ ਹੈ, ਪੰਜ ਸੌ ਇੱਕ ਚੌਂਤੀ ਛੱਬੀ ਨੰਬਰ ਹੈ ਤੇ ਦੂਸਰਾ ਨੰਬਰ ਤਿੰਨ ਸੌ ਚਾਰ ਛਿਹੱਤਰ ਅੱਸੀ ਹੈ। ਕੁਝ ਫੋਨ ਜਿਹੜੇ ਆ ਉਹ ਨਿੱਜੀ ਆ ਰਹੇ ਆ, ਮੈਂ ਚਾਹੁੰਦਾ ਕਿ ਤੁਸੀਂ ਲੈਂਡਲਾਈਨ ਨੰਬਰ ਦੇ ਉੱਤੇ ਫੋਨ ਕਰਕੇ ਜਿਹੜੀ ਆ ਆਪਣੀ ਜਿਹੜੀ ਆ ਉਹ ਗੱਲ ਰੱਖ ਸਕਦੇ ਹੋ ਕਿ ਕਿਸ ਮੰਡੀ ਦੇ ਵਿੱਚ ਤੁਸੀਂ ਹੋ, ਕੀ ਤੁਹਾਡੀ ਫਸਲ ਦੀ ਲਿਫਟਿੰਗ ਹੋ ਰਹੀ ਹੈ, ਉਹਦੀ ਬੋਲੀ ਲੱਗ ਰਹੀ ਹੈ, ਉਹਦੇ ਮੋਇਸਚਰ ਨੂੰ ਲੈ ਕੇ ਤਾਂ ਨਹੀਂ ਕੋਈ ਰੌਲਾ ਪੈ ਰਿਹਾ, ਉਹਦੇ ਵਿੱਚ ਕੋਈ ਤੋਲ ਦੇ ਵਿੱਚ ਵਾਧ ਘਾਟ ਤਾਂ ਨਹੀਂ ਹੋ ਰਹੀ ਹੈ। ਸੋ ਜਿਸ ਤਰੀਕੇ ਦੇ ਵੀ ਤੁਹਾਡੇ ਸੰਸੇ ਹੈ, ਸਵਾਲ ਹੈ, ਤੌਖਲੇ ਹੈ, ਉਹ ਤੁਸੀਂ ਜਿਹੜੇ ਹੈ ਸਾਡੇ ਨਾਲ ਇਹਨਾਂ ਨੰਬਰਾਂ ਦੇ ਉੱਤੇ ਸਾਂਝੇ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ ਮੰਡੀਆਂ ਦੇ ਵਿੱਚ ਪ੍ਰਬੰਧ ਕੀਤੇ ਗਏ ਸੀ ਉਹਨਾਂ ਤੋਂ ਕਿੰਨਾ ਕੁ ਤੁਸੀਂ ਸੰਤੁਸ਼ਟ ਹੋ, ਉਸ ਸੰਬੰਧੀ ਵੀ ਆਪਣੀ ਜਿਹੜੀ ਆ ਉਹ ਗੱਲ ਕਰ ਸਕਦੇ ਹੋ। ਇਹ ਜਿਹੜੇ ਕੰਡੇ ਨੇ ਇਹਨਾਂ ਨੂੰ ਕਿਵੇਂ ਵੈਰੀਫਾਈ ਕੀਤਾ ਗਿਆ ਔਰ ਉਸ ਤੋਂ ਬਾਅਦ ਕੀ ਇਹਨੂੰ ਤੁਸੀਂ ਕ੍ਰਾਸ ਚੈੱਕ ਵੀ ਕਰ ਰਹੇ ਹੋ, ਤੇ ਜੇ ਉਹਦੇ ਵਿੱਚ ਕੋਈ ਫਰਕ ਆ ਰਿਹਾ ਹੈ ਤੇ ਕਿਸੇ ਕੋਲ ਸ਼ਿਕਾਇਤ ਦਰਜ ਕਰਵਾਈ, ਜੇ ਸ਼ਿਕਾਇਤ ਦਰਜ ਕਰਵਾਈ ਹੈ ਤੇ ਐਕਸ਼ਨ ਹੋਇਆ ਜਾਂ ਨਹੀਂ ਹੋਇਆ, ਇਹ ਵੀ ਪੱਖ ਤੁਸੀਂ ਜਿਹੜੇ ਆ ਦੱਸਣੇ ਆ ਕਿ ਜੇ ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਹੈ ਤਾਂ ਇਸ ਗੱਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਤਾਂ ਜੋ ਕਿ ਇਹਦੇ ਨਾਲ ਹੌਸਲਾ ਬਣਦਾ ਹੈ, ਦੂਸਰਿਆਂ ਦਾ ਵੀ ਹੌਸਲਾ ਬਣਦਾ ਹੈ ਕਿ ਕੰਪਲੇਂਟ ਕਰਨ ਤੋਂ ਤੋਂ ਸਾਡੇ ਨਾਲ ਜਿਹੜੀ ਗੱਲਬਾਤ ਜਿਹੜੀ ਆ ਹੋ ਰਹੀ ਹੈ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਇਸ ਵੇਲੇ ਜੁੜੇ ਆ। ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਤੇ ਜਿਹੜਾ ਚੋ ਇਸ ਤੋਲ ਦੇ ਵਿੱਚ ਝੋਲ ਹੋ ਰਿਹਾ ਹੈ?
ਆਹ ਦੇਖੋ, ਇਹ ਕੋਈ ਚਲੋ ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋਣ ਤੋਂ ਬਾਅਦ ਇਹ ਖਬਰ ਮੀਡੀਆ ਤੱਕ ਪਹੁੰਚ ਗਈ ਆ। ਨਹੀਂ ਤਾਂ ਇਹ ਮੰਡੀਆਂ ਦੇ ਵਿੱਚ ਚਲੋ ਸਾਰੇ ਨਹੀਂ ਪਰ ਹਰ ਇੱਕ ਮੰਡੀ ਵਿੱਚ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਵਾ।
ਹੂੰ ਹੂੰ
ਔਰ ਜਿੱਥੇ ਕਿਤੇ ਕਈ ਵਾਰੀ ਚੀਜ਼ਾਂ ਜੇ ਸੋਸ਼ਲ ਮੀਡੀਆ 'ਚ ਨਹੀਂ ਆਉਂਦੀਆਂ ਜਾਂ ਮੁੱਦਾ ਨਹੀਂ ਬਣਦੀਆਂ ਤੇ ਸ਼ਾਇਦ ਮਤਲਬ ਨਹੀਂ ਸਾਹਮਣੇ ਆਉਂਦੀਆਂ।
ਹੂੰ
ਮੈਨੂੰ ਲੱਗਦਾ ਵੀ ਭਗਵੰਤ ਮਾਨ ਸਰਕਾਰ ਜਿਹੜਾ ਇਹਦੀ ਮਾਰਕੀਟ ਕਮੇਟੀ ਆ, ਮੰਡੀ ਬੋਰਡ ਦਾ ਮਹਿਕਮਾ ਵਾ, ਇਹ ਨਾਕਾਮ ਹੋਇਆ ਵਾ ਇਹਨੂੰ ਸਾਂਭਣ ਵਾਸਤੇ।
ਹੂੰ
ਔਰ ਕਿਉਂਕਿ ਜੇ ਜੇ ਨਿਯਮ ਮੁਤਾਬਕ ਮੰਡੀ ਬੋਰਡ ਜ਼ਿੰਮੇਵਾਰ ਹੈ, ਉੱਥੇ ਤਰਕੰਡੀ ਚਾਹੀਦੀ, ਕੰਪਿਊਟਰ ਵਾਲਾ ਕੰਡਾ ਚਾਹੀਦਾ ਵੀ ਕਿਸਾਨ ਆਪਦੀ ਬੋਰੀ ਦਾ ਤੋਲ ਵੇਖ ਕੇ। ਆੜ੍ਹਤੀ ਅਕਸਰ ਹੀ ਜਿਹੜਾ ਵਾ ਸੌ ਪੰਜਾਹ ਗ੍ਰਾਮ ਤਾਂ ਵੈਸੇ ਹੀ ਵੱਧ ਤੋਲਦੇ ਵੀ ਅਸੀਂ ਘੱਟ ਨਾ ਜਾਈਏ। ਤੋ ਵਰਤਾਰਾ ਵਾ ਸਰਕਾਰ ਜਿਹੜਾ ਵਾ ਮੰਡੀਕਰਨ ਦੇ ਮੁੱਦੇ ਦੇ ਉੱਤੇ ਫੇਲ ਹੋਈ ਆ, ਮਤਲਬ ਜਿਹੜਾ ਵਾ। ਔਰ ਇਕੱਲਾ ਆੜ੍ਹਤੀ ਨੂੰ ਤੁਸੀਂ ਦੇਖੋ ਨਾ, ਆੜ੍ਹਤੀ ਖਿਲਾਫ ਕਾਰਵਾਈ ਕੀ ਹੋਈ ਹੋਊ, ਉਹਨੂੰ ਜੁਰਮਾਨਾ, ਉਹਦਾ ਲਾਇਸੈਂਸ ਕੈਂਸਲ ਕੀਤਾ ਕਿ ਨਹੀਂ, ਕਿਤੇ ਪ੍ਰਕਿਰਿਆ ਬਹੁਤ ਲੰਮੀ ਚੌੜੀ ਆ ਉਹਦੀ।
ਹੂੰ ਹੂੰ
ਮਤਲਬ ਜਿੱਥੇ ਜਿੱਥੇ ਕਿਸਾਨ ਜਥੇਬੰਦੀਆਂ ਦਬਦਬਾ ਵਾ ਉੱਥੇ ਕਿਤੇ ਚੀਜ਼ਾਂ ਫੜੀਆਂ ਜਾਂਦੀਆਂ ਨੇ, ਪਰ ਪੂਰੇ ਪੰਜਾਬ ਦੇ ਅੰਦਰ ਕਿਸਾਨਾਂ ਨਾਲ ਜਿਹੜਾ ਵੱਧ ਤੋਲ ਵਾਲਾ ਮਸਲਾ ਤਾਂ ਸਾਹਮਣੇ ਸਾਡੇ ਆਉਂਦਾ ਰਹਿੰਦਾ ਵਾ। ਜਿੱਥੇ ਅਸੀਂ ਤਗੜੇ ਹੋ ਜਾਂਦੇ ਉੱਥੇ ਕਾਰਵਾਈ ਕਰਾ ਜਾਂਦੇ ਆ, ਪਰ ਪਰਮਾਨੈਂਟ ਸਰਕਾਰ ਇਹਦੇ ਵੱਲ ਕੋਈ ਧਿਆਨ ਨਹੀਂ ਦਿੰਦੀ ਹੈਗੀ।
ਤੇ ਜਿਵੇਂ ਤੁਸੀਂ ਕਿਹਾ ਵੀ ਲਾਇਸੈਂਸ ਪ੍ਰਕਿਰਿਆ ਰੱਦ ਕਰਵਾਉਣ ਦੀ ਕਾਫੀ ਲੰਬੀ ਹੈ, ਤੇ ਤੁਹਾਡੇ ਜ਼ਿੰਦਗੀ ਦੇ ਤਜਰਬੇ 'ਚ ਇਦਾਂ ਹੋਇਆ ਵੀ ਕਿਸੇ ਦਾ ਕੈਂਸਲ ਕਰਵਾਇਆ ਗਿਆ ਹੋਵੇ?
ਦੇਖੋ ਐਤਕੀ ਜਿਹੜਾ ਮਾਰਕੀਟ ਕਮੇਟੀ ਸੋਧ ਕੀਤਾ ਕੁਛ ਇਹਨਾਂ ਜੁਰਮਾਨਾ ਵਧਾਇਆ ਸੀਗਾ।
ਹੂੰ
ਇਹਨਾਂ ਨੂੰ ਕੋਈ ਟਾਈਮ ਹੁੰਦਾ ਪਹਿਲਾਂ ਨੋਟਿਸ ਦੇਣਾ, ਫਿਰ ਜਾ ਕੇ ਉਹਦਾ ਲਾਇਸੈਂਸ, ਫਿਰ ਇਹ ਹੁੰਦਾ ਵੀ ਆਹ ਸੀਜ਼ਨ ਕੱਢ ਲਿਆ ਇਸ ਆੜ੍ਹਤੀ ਨੇ ਦਸ ਵੀਹ ਦਿਨ, ਮੁੜ ਕੇ ਜੇ ਉਹ ਤੋਂ ਬਾਅਦ ਲਾਇਸੈਂਸ ਕੈਂਸਲ ਵੀ ਕਰ ਦੇਣਗੇ ਉਹਨੂੰ ਕੀ ਆ।
ਹੂੰ ਹੂੰ ਹੂੰ
ਇਹਦੇ ਕਾਨੂੰਨਾਂ ਵਿੱਚ ਵੀ ਸੋਧ ਦੀ ਵੀ ਮੌਕੇ ਤੇ ਲਾਇਸੈਂਸ ਕੈਂਸਲ ਕਰੇ ਡੀਸੀ, ਠੀਕ ਹੈ ਜੀ, ਉਹਨੇ ਆਪਦਾ ਸੀਜ਼ਨ ਪੂਰਾ ਕਰ ਜਾਣਾ, ਗੱਲ ਮੁੱਕ ਜਾਣੀ ਆ।
ਹੂੰ
ਤੇ ਗਾਂਹ ਦੂਜੇ ਵੱਧ ਤੋਲਣ ਵਾਲੇ ਨੇ ਕਹਿੰਦੇ ਵੀ ਸਾਰੇ ਵੱਧ ਤੋਲਦੇ ਆ, ਪਰ ਇੱਕ ਹਿੱਸਾ ਤਾਂ ਹੈਗਾ ਉਹਨਾਂ ਨੂੰ ਕੰਨ ਵੀ ਹੋਵੇ।
ਹੂੰ ਜੀ।
ਇਸ ਕਰਕੇ ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਸਾਹਮਣੇ ਫੜੇ, ਜਦੋਂ ਮਿਹਨਤ ਕਰਕੇ ਫੜਾਏ ਆ ਕੰਡੇ, ਤਾਂ ਇਹਦੀ ਗੱਲ ਹੁਣ ਜਿਹੜੇ ਵੱਟੇ ਅਪਡੇਟ ਹੋਣੇ ਚਾਹੀਦੇ, ਕਈ ਵੱਟੇ ਨਹੀਂ ਅਪਡੇਟ ਹੁੰਦੇ, ਬੜਾ ਕੁਛ ਆ।
ਹੂੰ ਹੂੰ
ਮੰਡੀ ਦੀ ਲੁੱਟ ਦੇ ਵਿੱਚ ਅਜੇ ਵੀ ਸਾਨੂੰ ਰੋਕਣ ਵਿੱਚ ਆਮ ਆਦਮੀ ਪਾਰਟੀ, ਭਗਵੰਤ ਮਾਨ ਸਰਕਾਰ ਨਾਕਾਮਯਾਬ ਆ। ਇਹ ਤੇ ਕਿਸਾਨਾਂ ਜਥੇਬੰਦੀਆਂ ਦੀ, ਜਾਗਰਤ ਕਿਸਾਨਾਂ ਦੀ ਮਿਹਨਤ ਆ ਵੀ ਉਹ ਇਹ ਚੀਜ਼ਾਂ ਸਾਹਮਣੇ ਲੈ ਆਉਂਦੇ ਆ।
ਜੇ ਪੰਧੇਰ ਸਾਹਿਬ ਕਿਸਾਨ ਜਥੇਬੰਦੀਆਂ ਔਰ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਏਕਾ ਰਹੇ, ਕਿ ਫਿਰ ਪੋਸੀਬਲ ਹੈ ਕਿ ਇਸ ਤਰੀਕੇ ਦੀ ਲੁੱਟ ਉਹਨਾਂ ਦੀ ਕੀਤੀ ਜਾ ਸਕਦੀ ਹੈ, ਜਾਂ ਜ਼ਿਮੀਂਦਾਰ ਕੋਲੇ ਸਮਰੱਥਾ ਹੋਵੇ ਫਸਲ ਹੋਲਡ ਕਰਨ ਦੀ ਤੇ ਉਹ ਕਹਿ ਦੇਵੇ ਕਿ ਮੈਂ ਤਾਂ ਦੇਣੀ ਨਹੀਂ ਹੈ?
ਦੇਖੋ ਦੇਖੋ ਕਿਸਾਨਾਂ ਜਾਗ੍ਰਿਤੀ ਆ, ਉਹ ਲਾਗੇ ਕੰਡੇ ਦੇ ਖਲੋਤਾ ਹੁੰਦਾ, ਚੱਲ ਛੋਟੀ ਮੋਟੀ ਗੱਲ ਤੇ ਤੂੰ ਲੜਦਾ ਨਹੀਂ, ਜੋ ਕਿਸਾਨ ਦਾ ਸੁਭਾਅ ਆ ਭੋਲਾ ਭਾਲਾ ਵੀ ਚੱਲ
ਮਤਲਬ ਇਹ ਇੱਕ ਅੰਡਰਸਟੈਂਡਿੰਗ ਬਣ ਗਈ ਹੈ ਕਿ ਇੰਨੀ ਕੁ ਤਾਂ ਕਾਟ ਲੱਗਣੀ ਲੱਗਣੀ ਹੈ।
ਨਹੀਂ। ਚਲੋ ਇਹ ਕਾਠ ਕੱਢ ਵਿਸ਼ਾ, ਕਾਠ ਤਾਂ ਉਹ ਗਿਣ ਕੇ ਲਾਉਂਦੇ ਵੀ ਜਿਹੜਾ ਸਾਡਾ ਅਧਿਕਾਰ ਆ।
ਹੂੰ
ਕੰਡੇ ਦੇ ਵਿੱਚ ਇਹ ਆ ਵੀ ਚਾਹੇ ਉਹ ਪੈਂਤੀ ਕਿਲੋ ਦੀ ਬੋਰੀ ਆ, ਚਾਹੇ ਤੀਹ ਕਿਲੋ ਦੀ ਬੋਰੀ ਆ, ਚਾਹੇ ਪੰਜਾਹ ਕਿਲੋ ਦੀ ਬੋਰੀ ਆ, ਉਹ ਨਿਸ਼ਚਿਤ ਹੁੰਦਾ।
ਹੂੰ
ਉਹਦੇ ਵਿੱਚ ਜੇ ਵੱਧ ਤੋਲੀ ਜਾਂਦੀ ਆ ਕਿਲੋ ਡੇਢ ਕਿਲੋ, ਫਿਰ ਕੰਡੇ ਦੀ ਗੜਬੜੀ ਆ। ਇੱਕ ਤਾਂ ਉਹ ਤਾਂ ਲੀਗਲ ਅਧਿਕਾਰ ਬਣਾਉਂਦੇ ਨਾ ਕੱਟ ਨੂੰ।
ਹੂੰ
ਤੋ ਮੇਰਾ ਕਹਿਣ ਤੋਂ ਭਾਵ ਆ ਵੀ ਉਹ ਮੰਡੀਆਂ ਦੇ ਵਿੱਚ ਜਿਹੜਾ ਤੁਹਾਡੇ ਕੋਲ ਤਸਵੀਰ ਹੀ ਇੱਕ ਆ, ਇਹ ਮੰਡੀਆਂ ਵਿੱਚ ਕਿਸਾਨਾਂ ਦੀ ਫਾਈਟ ਹੁੰਦੀ ਰਹਿੰਦੀ ਆ।
ਹੂੰ
ਸਾਥੋਂ ਫੋਨ ਆਉਂਦੇ ਸੀ, ਬੰਦੇ ਘੱਲਦੇ ਰਹਿੰਦੇ ਆ।
ਹੂੰ
ਚੱਲ ਉੱਥੇ ਹੀ ਜਿਹੜਾ ਸਿਆਣਾ ਆੜ੍ਹਤੀ ਆ ਉਹ ਤਰਲੇ ਤੁਰਲੇ ਮਾਰ ਕੇ ਕਿਸਾਨ ਭੋਲਾ, ਚੱਲ ਗਲਤੀ ਹੋ ਗਈ, ਇਹ ਜੀ ਸਾਡੇ ਚੌਧਰੀ ਨੇ ਕਰਤਾ ਜੀ, ਸਾਨੂੰ ਪਤਾ ਨਹੀਂ ਸੀ, ਨਿਬੜ ਨਬੜ ਜਾਂਦੇ ਆ।
ਹੂੰ
ਪਰ ਸਵਾਲ ਹੈਗਾ ਸਿਸਟਮ ਦਾ, ਪ੍ਰਸ਼ਾਸਨ ਦਾ, ਵੀ ਮੰਡੀ ਬੋਰਡ ਦਾ ਅਦਾਰਾ ਐਡਾ ਵੱਡਾ ਅਦਾਰਾ, ਮਾਰਕੀਟ ਕਮੇਟੀ ਆ, ਇੰਨਾ ਸਾਡਾ ਪੈਸਾ ਲੱਗਾ ਹੋਇਆ, ਉਹ ਕਰਦੇ ਕੀ ਨੇ ਉੱਥੇ?
ਹੂੰ
ਜੇ ਆੜ੍ਹਤੀਆਂ ਨੇ ਵੱਧ ਹੀ ਤੋਲਣਾ ਤੇ ਉਹ ਇਸੇ ਕੰਮ ਲਈ ਮਹਿਕਮਾ ਹੈਗਾ ਉੱਥੇ।
ਹੂੰ ਜੀ ਠੀਕ ਹੈ ਪੰਧੇਰ ਸਾਹਿਬ, ਸਮਾਂ ਕੱਢਿਆ ਤੇ ਤੁਸੀਂ ਗੱਲਬਾਤ ਕੀਤੀ, ਸ਼ੁਕਰੀਆ। ਇਹ ਸੀ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਕਿ ਇਹ ਤਾਂ ਮੁੱਢ ਕਦੀਮ ਤੋਂ ਚੱਲਿਆ ਆ ਰਿਹਾ ਹੈ, ਇਹ ਤਾਂ ਰਵਾਇਤ ਜਿਹੜੀ ਹੈ ਇੱਕ ਬਣ ਗਈ ਹੈ, ਕਾਟ ਵੀ ਲੱਗਦੀ ਹੈ ਤੇ ਇੱਥੇ ਵੀ ਜਿਹੜਾ ਹੈ ਉਹ ਝੋਲ ਕੀਤਾ ਜਾਂਦਾ ਹੈ ਤੇ ਗੱਲ ਜੇਕਰ ਰੌਲਾ ਪੈਂਦਾ ਤੇ ਸਾਹਮਣੇ ਆ ਜਾਂਦੀ ਹੈ ਔਰ ਔਰ ਆਪਣੇ ਹੱਕ ਲਈ ਜੇ ਰੌਲਾ ਪੈਂਦਾ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਗੱਲ ਕੋਈ ਮਾੜੀ ਹੈ ਔਰ ਆਪਣੇ ਹੱਕ ਦੇ ਲਈ ਆਵਾਜ਼ ਜਿਹੜੀ ਉਹ ਬੁਲੰਦ ਕਰਨੀ ਚਾਹੀਦੀ ਹੈ। ਕਈ ਵਾਰੀ ਰੌਲੇ ਦੇ ਵਿੱਚ ਬੜੀਆਂ ਚੀਜ਼ਾਂ ਜਿਹੜੀਆਂ ਦੱਬੀਆਂ ਰਹਿ ਜਾਂਦੀਆਂ ਨੇ, ਪਰ ਫਿਰ ਵੀ ਜੇਕਰ ਤੁਸੀਂ ਨਹੀਂ ਬੋਲੋਗੇ ਤੇ ਹੋਰ ਕੌਣ ਬੋਲੇਗਾ? ਸੋ ਆਪਣੇ ਹੱਕ ਦੇ ਲਈ ਤਾਂ ਜ਼ਰੂਰ ਬੋਲਣਾ ਪਏਗਾ, ਉਸ ਤੋਂ ਬਿਨਾਂ ਜਿਹੜਾ ਹੈ ਉਹ ਹੱਕ ਨਹੀਂ ਮਿਲੇਗਾ। ਅੱਜ ਜੇਕਰ ਕੋਈ ਬੋਲਿਆ ਤੇ ਕਿਸੇ ਨੇ ਵੀਡੀਓ ਬਣਾਈ ਤੇ ਉਹ ਫਿਰ ਗੱਲ ਵੀ ਸਾਹਮਣੇ ਆਈ ਤੇ ਅੱਜ ਉਹ ਲੋਕਾਂ ਦਾ Spokesman ਇਸ ਮੰਚ ਦੇ ਉੱਤੇ ਹੈ ਔਰ ਜ਼ਾਹਿਰ ਤੌਰ ਤੇ ਜਦੋਂ ਇਹ ਹੁਣ ਗੱਲ ਤੁਰੀ ਹੈ ਤੇ ਗੱਲ ਜ਼ਰੂਰ ਜਿਹੜੀ ਹੈ ਉਹ ਅੱਗੇ ਤੀਕਰ ਜਾਏਗੀ। ਇਹ ਤਾਂ ਹੈ ਨਹੀਂ ਕਿ ਇਹ ਗੱਲ ਇੱਥੇ ਦਬ ਕੇ ਰਹਿ ਜਾਏਗੀ ਔਰ ਇਹ ਉਮੀਦ ਕਰਦੇ ਹਾਂ ਕਿ ਇਹਦੇ ਉੱਤੇ ਕੋਈ ਐਕਸ਼ਨ ਦੀ ਗੱਲ ਵੀ ਤੁਰੇਗੀ ਤਾਂ ਜੋ ਕਿ ਬਾਕੀ ਕਿਸਾਨ ਜਿਨ੍ਹਾਂ ਦੀ ਹਾਲੇ ਫਸਲ ਤੁਲਣੀ ਰਹਿੰਦੀ ਹੈ ਉਹਨਾਂ ਦੇ ਨਾਲ ਜਿਹੜੀ ਹੈ ਉਹ ਇਹ ਚੀਜ਼ ਨਾ ਵਾਪਰੇ ਜਿਹੜੀ ਬਾਕੀਆਂ ਨਾਲ ਵਾਪਰ ਚੁੱਕੀ ਹੈ। ਜਦੋਂ ਤੱਕ ਤੁਸੀਂ ਬੋਲਦੇ ਨਹੀਂ ਉਦੋਂ ਤੱਕ ਮਸਲਾ ਜਿਹੜਾ ਹੈ ਉਹ ਹੱਲ ਨਹੀਂ ਹੋ ਸਕਦਾ। ਇੱਕ ਕਾਲਰ ਸਾਡੇ ਨਾਲ ਹੋਰ ਜੁੜ ਚੁੱਕੇ ਆ, ਤੁਹਾਡਾ ਸਵਾਗਤ ਹੈ ਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਮੈਂ ਬਠਿੰਡਾ ਜ਼ਿਲ੍ਹੇ ਤੋਂ ਬੋਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਕਿਸਾਨਾਂ ਦਾ ਜਿਹੜਾ ਇਹ ਮੁੱਦਾ ਹੈਗਾ, ਜਿਹੜਾ ਫਸਲ ਵੱਧ ਤੋਲਦੇ ਜਿਹੜੇ ਹੁਣ ਆੜ੍ਹਤੀ ਨੂੰ ਫੜ ਲਿਆ, ਇਹ ਕੋਈ ਨਵਾਂ ਤਾਂ ਹੈ ਨਹੀਂ ਗੇ। ਹਰ ਵਾਰ ਅਸੀਂ ਅਖਬਾਰਾਂ 'ਚ, ਟੀਵੀਆਂ 'ਤੇ ਸੁਣਦੇ ਰਹਿੰਦੇ ਹਾਂ। ਕਈ ਵਾਰ ਕਈ ਥਾਂ ਪੰਜਾਬ ਦੇ ਵੱਖ ਵੱਖ ਜਗ੍ਹਾ ਤੋਂ ਗੱਲ ਕਰ ਲਈ ਜਾਂ ਪੰਜਾਬ ਦੀ ਹੋਰਨਾਂ ਜਗ੍ਹਾ ਤੋਂ ਵੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਵੀ ਕਿਤੇ ਨਾ ਕਿਤੇ ਕੋਈ ਬੰਦੇ ਦੇ ਦਿਲ 'ਚ ਬੇਈਮਾਨੀ ਆ ਜਾਂਦੀ ਹੈ ਤਾਂ ਜਿਹੜਾ ਕਿਸਾਨ ਦੇਖ ਲੈਂਦਾ ਉਹ ਤਾਂ ਰੌਲਾ ਪਾ ਲੈਂਦਾ, ਪਰ ਬੜੇ ਕਿਸਾਨ ਐਸੇ ਹੈ ਜਿਹੜੇ ਨਹੀਂ ਦੇਖ ਪਾਉਂਦੇ, ਉਹ ਲੁੱਟ ਦਾ ਸ਼ਿਕਾਰ ਹੁੰਦੇ ਆ। ਇਹਦੇ 'ਚ ਤਾਂ ਖਾਸ ਤੌਰ 'ਤੇ ਕਿਉਂਕਿ ਆੜ੍ਹਤੀ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ ਹੈਗਾ ਤੇ ਖਾਸ ਕਰਕੇ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰੀਏ, ਕਿਉਂਕਿ ਕਿਸਾਨ ਤੇ ਆੜ੍ਹਤੀ ਜਿਹੜਾ ਇੱਕ ਇਹਨਾਂ ਦੀ ਇਕਜੁੱਟਤਾ ਕਹਿ ਦਈਏ, ਨਹੁੰ ਮਾਸ ਦਾ ਰਿਸ਼ਤਾ ਹੁੰਦਾ ਜਾਂ ਫਸਲ ਕਿਸਾਨ ਨੇ ਲੈ ਕੇ ਨਹੀਂ, ਆੜ੍ਹਤੀਆਂ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ।
ਹੂੰ
ਪਰ ਹੁਣ ਜੇ ਕੋਈ ਆੜ੍ਹਤੀਆ ਗੜਬੜ ਕਰ ਰਿਹਾ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਹੀ ਆੜ੍ਹਤੀ ਹੋਣਗੇ, ਵਿੱਚੋਂ ਹੁੰਦੇ ਨੇ ਕੁਛ, ਪਰ ਕਿਸਾਨਾਂ ਦੀ ਜਿਹੜੀ ਲੁੱਟ ਹੈਗੀ ਉਹ ਮੰਡੀ 'ਚ ਹੁੰਦੀ ਹੈ ਕਿਸੇ ਨਾ ਕਿਸੇ ਭਾਅ ਨਾਲ, ਚਾਹੇ ਸਰਕਾਰ ਦੀ ਗੱਲ ਕਰੀਏ, ਕੋਈ ਪ੍ਰਾਈਵੇਟ ਏਜੰਸੀ ਖਰੀਦ ਲੈਂਦੀ ਹੈ, ਕਿਸਾਨ ਨੂੰ ਘੱਟ ਰੇਟ ਮਿਲਦਾ ਹੈ, ਜਾਂ ਤੋਲਾ ਤੁਲਾਈ 'ਤੇ ਕੋਈ ਨਿਗਾਹ ਪੈ ਜਾਂਦੀ ਹੈ ਤਾਂ ਕਿਸਾਨ ਰੌਲਾ ਪਾ ਲੈਂਦਾ, ਨਹੀਂ ਤਾਂ ਆਮ ਤੌਰ 'ਤੇ ਲੁੱਟ ਦਾ ਸ਼ਿਕਾਰ ਕਿਸਾਨ ਹੁੰਦੇ ਆ।
ਹੂੰ
ਇਹ ਤਾਂ ਸਰਕਾਰ ਤੈਅ ਕਰੇ, ਨਿਯਮ ਬਣਾਵੇ ਪੱਕੇ ਵੀ ਜੇ ਕੋਈ ਬੰਦਾ ਫੜਿਆ ਗਿਆ ਤਾਂ ਉਹਦੇ ਫੌਰੀ ਤੌਰ 'ਤੇ ਲਾਇਸੈਂਸ ਰੱਦ ਹੋਵੇ ਮੌਕੇ ਦੇ ਉੱਤੇ। ਡੀਸੀ ਡੀਸੀ ਸਰ ਉਸ ਡੀਸੀ ਦੇ ਹੱਥ ਹੋਣਾ ਇਹ ਸਾਰਾ ਕੁਛ ਹੈਗਾ ਤੇ ਉਹ ਕਰ ਵੀ ਸਕਦਾ।
ਹੂੰ
ਪਰ ਜੇ ਫੜ ਲਿਆ, ਰੌਲਾ ਪਾਇਆ, ਚਲੋ ਐਸੋਸੀਏਸ਼ਨ ਆੜ੍ਹਤੀਆਂ ਦੀ ਫਿਰ ਇਕੱਠੀ ਹੋ ਜਾਂਦੀ ਹੈ, ਕਿਸਾਨ ਇਕੱਠੇ ਹੋ ਜਾਂਦੇ ਆ, ਮਾਮਲਾ ਸੁਲਝਾ ਲਿਆ ਜਾਂਦਾ। ਪਰ ਵੱਡੀ ਗੱਲ ਹੈ ਕਿ ਜਿਹੜੇ ਕਿਸਾਨ ਨੂੰ ਪਤਾ ਹੀ ਨਹੀਂ ਕਿ ਉਹਦਾ ਵੱਧ ਤੁਲ ਗਿਆ, ਉਹਦਾ ਲੁੱਟ ਹੋ ਚੁੱਕੀ ਹੈ, ਉਹਨੂੰ ਪੈਸੇ ਘੱਟ ਮਿਲੇ, ਉਹ ਕਿਸਾਨ ਕਿੱਥੇ ਜਾਊਗਾ? ਇਹ ਤਾਂ ਰੌਲਾ ਪੈ ਗਿਆ ਤਾਂ ਹੋ ਗਿਆ। ਇਹ ਸਰਕਾਰ ਤੈਅ ਕਰੇ ਵੀ ਜਦੋਂ ਕੋਈ ਫੜਿਆ ਗਿਆ ਤਾਂ ਉਹਨੂੰ ਨਾਲ ਦੀ ਨਾਲ ਉਹਦਾ ਜਿਹੜਾ ਸਜ਼ਾ ਦਿੱਤੀ ਜਾਵੇ, ਲਾਇਸੈਂਸ ਕੈਂਸਲ ਹੋਵੇ, ਤਾਂ ਕਿ ਇਹ ਜਿਹੜਾ ਕੰਮ ਹੁੰਦਾ ਇਹ ਕੰਮ ਹੋਣਾ ਬੰਦ ਹੋ ਜੇ। ਕਿਸਾਨ ਲੁੱਟ ਕਰਨ ਤੋਂ ਪਹਿਲਾਂ ਦਸ ਵਾਰੀ ਜਿਹੜਾ ਕੋਈ ਵੀ ਆੜ੍ਹਤੀ ਹੋਵੇ ਉਹ ਸੋਚੇ ਯਾਰ ਮੈਂ ਕੰਮ ਕਰੂੰਗਾ ਤਾਂ ਮੇਰਾ ਲਾਇਸੈਂਸ ਰੱਦ ਹੋ ਸਕਦਾ। ਇਹ ਸਖਤਾਈ ਚਾਹੀਦੀ ਹੈ ਜੀ, ਸਖਤਾਈ ਹੋਊਗੀ ਤਾਂ ਇਹ ਲੁੱਟ ਬਚੂਗੀ ਕਿਸਾਨੀ। ਤਾਂ ਕਿਤੇ ਨਾ ਕਿਤੇ ਕੋਈ ਬੰਦੇ ਬੇਈਮਾਨ ਨਿਕਲੇ ਆਉਂਦੇ ਆ ਤੇ ਉਹਨਾਂ ਕਰਕੇ ਜਿਹੜੇ ਸਾਰੇ, ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਬੇਈਮਾਨ ਹੈ, ਕੁਛ ਬੰਦੇ ਹੁੰਦੇ ਜਿਹੜੇ ਗੜਬੜ ਕਰਦੇ ਆ। ਪਰ ਸਰਕਾਰ ਜਦ ਤੱਕ ਪੱਕਾ ਨਿਯਮ ਨਹੀਂ ਬਣਾਉਂਦੀ, ਮੈਨੂੰ ਲੱਗਦਾ ਉਦ ਤੱਕ ਇਹ ਚੀਜ਼ਾਂ ਰੁਕਣੀਆਂ ਨਹੀਂ, ਕਿਉਂਕਿ ਬੜੇ ਸਾਲਾਂ ਤੋਂ ਅਸੀਂ ਸੁਣਦੇ ਆ ਰਹੇ ਹਾਂ, ਅਖਬਾਰਾਂ 'ਚ ਪੜ੍ਹਦੇ ਆ ਰਹੇ ਹਾਂ ਕਿ ਫਲਾਣੀ ਜਗ੍ਹਾ ਤੇ ਆੜ੍ਹਤੀਆਂ ਨੇ ਵੱਧ ਤੋਲਤਾ, ਉੱਥੇ ਰੌਲਾ ਪੈ ਗਿਆ। ਇਹ ਨਵੀਂ ਚੀਜ਼ ਨਹੀਂ ਹੈ, ਇਹ ਤਾਂ ਰੋਕ ਲੱਗਣੀ ਜਿਹੜੀ ਹੈ ਉਹ ਸਰਕਾਰ ਕਰਕੇ ਨਵੀਂ ਪਹਿਲ ਕਰੇ।
ਜੀ ਠੀਕ ਹੈ, ਮਤਲਬ ਇਹਦੇ ਉੱਤੇ ਰੌਲਾ ਪੈਣਾ ਚਾਹੀਦਾ। ਸ਼ੁਕਰੀਆ ਤੁਹਾਡਾ ਸਮਾਂ ਕੱਢਿਆ, ਗੱਲਬਾਤ ਕੀਤੀ। ਔਰ ਇਸ ਗੱਲ ਦਾ ਜ਼ਿਕਰ ਮੈਂ ਪਹਿਲਾਂ ਕਰ ਰਿਹਾ ਸੀਗਾ ਕਿ ਜੇਕਰ ਤੁਸੀਂ ਨਹੀਂ ਬੋਲੋਗੇ, ਇੱਕ ਲਾਮਬੰਦੀ ਨਹੀਂ ਕਰੋਗੇ, ਇਕੱਠੇ ਨਹੀਂ ਹੋਵੋਗੇ, ਇਹ ਲੁੱਟ ਤੁਹਾਡੇ ਨਾਲ ਹੋਣੀ ਹੈ। ਜਿਹੜਾ ਨਗਰ, ਪਿੰਡ, ਗ੍ਰਾਂ ਜਿਸ ਮੰਡੀ ਦੇ ਵਿੱਚ ਜਾ ਕੇ ਆਪਣੀ ਫਸਲ ਵੇਚਣ ਲਈ ਜਾਂਦਾ ਹੈ, ਉੱਥੇ ਆਪਣੀ ਫਸਲ ਲੈ ਕੇ ਜਾਂਦਾ ਹੈ, ਤੇ ਉੱਥੇ ਤੁਹਾਡਾ ਇੱਕ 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 ਯੂਨਿਟੀ ਹੋਣੀ ਚਾਹੀਦੀ ਹੈ ਕਿ ਇੰਨੀ ਇੱਥੋਂ ਤੱਕ ਸਮਝੌਤਾ ਹੋ ਸਕਦਾ ਹੈ, ਇੰਨੀ ਕਾਟ ਤੱਕ ਸਮਝੌਤਾ ਹੋ ਸਕਦਾ। ਇਸ ਤੋਂ ਅੱਗੇ ਵੀ ਜੇਕਰ ਕੋਈ ਕਾਟ ਲੱਗਦੀ ਹੈ, ਇਸ ਤੋਂ ਉੱਤੇ ਵੀ ਕੋਈ ਚੁੰਗੀ ਲੱਗਦੀ ਹੈ, ਇਸ ਤੋਂ ਉੱਤੇ ਵੀ ਕੋਈ ਚੋਰੀ ਹੁੰਦੀ ਹੈ, ਤਾਂ ਜਿਹੜੀ ਤੁਹਾਡੀ ਲਾਮਬੰਦੀ ਹੈ ਉਹ ਜ਼ਰੂਰ ਜਿਹੜੀ ਹੈ ਉਹ ਹਿਲਾ ਸਕਦੀ ਹੈ। ਲੋਕਾਂ ਦਾ ਇਕੱਠ ਸਰਕਾਰਾਂ ਨੂੰ ਹਿਲਾਉਣ ਦੇ ਵਿੱਚ ਕਾਫੀ ਹੁੰਦਾ, ਇਸ ਤੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ।
ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਉਮੀਦ ਕਰਾਂਗੇ ਤੁਹਾਡੇ ਫੋਨ ਕਾਲਸ ਦੀ ਉਡੀਕ ਕਰਾਂਗੇ, ਤੁਹਾਡੇ ਸੁਝਾਅ ਦੀ, ਤੁਹਾਡੀ ਸ਼ਿਕਾਇਤਾਂ ਦੀ, ਕਿਉਂਕਿ ਇਹ ਤੁਹਾਡਾ ਆਪਣਾ ਮੰਚ ਹੈ। ਧੰਨਵਾਦ, ਸਤਿ ਸ੍ਰੀ ਅਕਾਲ।
ਇਹਨਾਂ ਦਾ ਕੰਡਾ ਕਰਾਇਆ ਜੀ। ਇਹ ਕੰਡੇ ਸਾਨੂੰ ਸ਼ੱਕ ਪੈਂਦਾ, ਕੰਡਾ ਬਿਲਕੁਲ ਗਲਤ ਹੈ ਜੀ, ਠੱਗੀ ਮਾਰ ਰਹੀ ਹੈ, ਇਹਦਾ ਮਤਲਬ ਅਸੀਂ।